ਸਤਿ ਸ਼੍ਰੀ ਅਕਾਲ ਬਾਈ, ਮੈਂ ਤੁਹਾਡਾ ਆਪਣਾ ਮਣੀ ਸਿੱਧੂ ਲਹਿਰਾ ਧੂਰਕੋਟ। ਬਾਈ ਉਹ ਗੱਲ ਸੱਚੀ ਹੈ ਵੀ ਜੇ ਕਿਸੇ ਨੇ ਭਾਈ ਕੋਈ ਦੇਵੀ ਦੇਵਤੇ ਮਗਰ ਲਾਏ ਵੇ ਆ ਤਾਂ ਬਾਈ ਬਣ ਕੇ ਸਾਡੇ ਮਗਰੋਂ ਖਹਿੜਾ ਛੁਡਾ ਲਓ। ਜਿਵੇਂ ਜੇ ਕਹੋਗੇ ਉਵੇਂ ਕਰਨ ਨੂੰ ਤਿਆਰ ਆ। ਕੋਈ ਪਾਰਟੀ ਕਰਨੀ ਆ ਪਾਰਟੀ ਕਰ ਦਾਂਗੇ, ਡ੍ਰੀਮਲੈਂਡ 'ਚ ਵੀ ਪਾਰਟੀ ਕਰ ਦਾਂਗੇ ਯਾਰ, ਜੇ ਕਿਤੇ ਹੋਰ ਕਹੋਗੇ ਕੇ ਐਫ ਸੀ 'ਚ ਮੈਕਡੋਨਲਡ 'ਚ ਉੱਥੇ ਵੀ ਪਾਰਟੀ ਕਰ ਦਾਂਗੇ। ਅਤੇ ਬਾਈ ਗੱਲ ਐਂ ਹੈਗੀ, ਆਹ ਤੁਹਾਡੇ ਸਾਹਮਣੇ ਹੀ ਹੈਗਾ ਮੌਕਾ ਹੈਗਾ, ਤੁਹਾਨੂੰ ਪਤਾ ਝੋਨੇ ਦਾ ਹੈ ਨਾ, ਝੋਨਾ ਤਾਂ ਲੱਗ ਗਿਆ ਸੀ ਆਪਣਾ। ਆਹ ਮੋਟਰ ਪਾਈ ਨੂੰ ਹਜੇ ਸਾਨੂੰ ਹਫ਼ਤਾ ਕੁ ਹੋਇਆ ਮਿਸਤਰੀ ਹੈ ਨਾ, ਹਫ਼ਤਾ ਕੁ ਹੋਇਆ ਗਾ। ਅਤੇ ਬਾਈ ਹਫ਼ਤੇ ਦੇ ਵਿੱਚ ਹੀ ਅੱਜ ਖੜ੍ਹੀ ਨੂੰ ਵੀ ਚਾਰ ਦਿਨ ਹੋ ਗਏ, ਚੌਥੇ ਦਿਨ ਅਸੀਂ ਜਾ ਕੇ ਕੱਢੀ ਹੈਗੀ, ਪਹਿਲਾਂ ਟਾਈਮ ਨਹੀਂ ਮਿਲਿਆ। ਅਤੇ ਆਹ ਹਾਲ ਬਣਾਤਾ ਬਾਈ ਮੋਟਰ ਨੇ ਪੁਰਾਣੀ ਨੇ, ਜਿਹੜੀ ਥੱਲੇ ਪਾਈਪ ਸੀ ਪਤਾ ਨਹੀਂ ਕੀ ਸਿਸਟਮ ਬਣਿਆ। ਮੈਂ ਆਹ ਦੇਖੋ ਐ ਇੰਨੀ ਮੋਟੀ ਪਾਈਪ ਕਰਤੀ ਇਹ ਥੱਲਿਓਂ। ਅਤੇ ਆਹ ਪਈ ਆ ਬਾਈ ਪੁਰਾਣੀ ਮੋਟਰ, ਇਹਦਾ ਬਾਈ ਸ਼ਰਮੇ ਵਰਗਿਆ ਰਾਮਪੁਰੇ ਪਿੰਡੋਂ ਇਹ ਨਾਲ ਦੀ ਨਾਲ ਆਪਾਂ ਨੂੰ ਮੋਟਰ ਆ ਜਿਹੜੀ ਉਹ ਦੇ ਦਿੰਦੇ ਵੀ ਕੰਮ ਨਹੀਂ ਰੁਕਣ ਦਿੰਦੇ, ਅਤੇ ਇਹਨਾਂ ਦਾ ਧੰਨਵਾਦ ਆ। ਅਤੇ ਬਾਈ ਇਹ ਤਾਂ ਮੈਂ ਤੁਹਾਨੂੰ ਦਿਖਾਈ ਆ ਹਜੇ ਪਹਿਲੀ ਮੋਟਰ, ਅਤੇ ਦੂਜੀਆਂ ਵੀ ਦਿਖਾਉਣਾ ਤੁਹਾਨੂੰ। ਸਾਡੇ ਐਤਕੀ ਤਿੰਨੇ ਚਾਰੇ ਮੋਟਰਾਂ ਦਾ ਹੀ ਇਹ ਹਾਲ ਹੈ, ਦੋ ਦੋ ਵਾਰੀ ਕੱਢ ਲਈਆਂ, ਤਿੰਨ ਤਿੰਨ ਵਾਰੀ। ਅਤੇ ਬਾਈ ਬਣ ਕੇ ਜੇ ਕਿਸੇ ਨੇ ਕੋਈ ਦੇਵੀ ਦੇਵਤੇ ਚਾਹੇ ਕੋਈ ਟੂਣਾ ਟਾਮਣ ਕਰਿਆ ਵਾ ਕੱਢ ਬਾਈ ਬਣ ਕੇ ਸਾਡੇ ਮਗਰੋਂ ਖੜਾਊ ਛੜਾਊ ਖਹਿੜਾ। ਅਤੇ ਹੁਣ ਮੈਂ ਤੁਹਾਨੂੰ ਦਿਖਾਉਣਾ ਦੂਜੀ ਮੋਟਰ ਗਾਹਾਂ ਵਾਲੀ। ਅਤੇ ਬਾਈ ਦੂਜੀ ਮੋਟਰ ਸੀਗੀ ਆਪਣੀ ਇੱਥੇ ਆਹ ਘਰ ਵਾਲੀ ਮੋਟਰ ਹੈ ਨਾ, ਅਤੇ ਇਹ ਪਹਿਲਾਂ ਤਾਂ ਇਹ ਮੱਚ ਗਈ, ਫਿਰ ਜਦੋਂ ਟੋਟੇ ਪਾਏ ਆਹ ਚਿੱਟੇ ਜਿਹੇ ਤਾਂ ਉਹ ਬੋਰ ਕਿਤੇ ਪਹਿਲਾਂ ਦਾ ਉੱਚਾ ਕਰਿਆ ਹੋਇਆ ਸੀ, ਉੱਥੇ ਜਾ ਕੇ ਖੜ੍ਹ ਗਏ। ਅਤੇ ਫਿਰ ਚਲਾਤੀ, ਫਿਰ ਡਰ ਜਾ ਰਿਹਾ ਵੀ ਫੇਰ ਨਾ ਗਰਮੀਆਂ 'ਚ ਰੁਕ ਜੇ। ਫਿਰ ਇੱਥੋਂ ਬਾਈ ਕਰਕੇ ਆਹ ਦੇਖੋ ਅਤੇ ਇਹਦਾ ਬੋਰ ਕਰਾਇਆ, ਆਹ ਦੇਖੋ ਆਹ ਥਾਂ 'ਤੇ ਹੁਣ ਜਾ ਕੇ ਇਹਦਾ ਜਿਹੜਾ ਹੈਗਾ ਬੋਰ ਕੀਤਾ ਹੈਗਾ। ਅਤੇ ਅਸੀਂ ਬਾਈ ਐਂ ਕਹਿੰਦੇ ਆਂਗੇ ਵੀ ਬਾਈ ਬਣ ਕੇ ਯਾਰ ਹੈਂ ਇਹੋ ਜਿਹਾ ਕਾਹਨੂੰ ਟੂਣੇ ਟਾਮਣ ਕਰਦੇ ਹੁੰਦੇ ਹੋ ਵੀ ਜਿਹੜਾ ਸੀਜ਼ਨ ਦੇ ਵਿੱਚ ਕੰਮ ਰੁਕੇ ਹੈ ਨਾ। ਅਤੇ ਹੁਣ ਬਾਈ ਇਹ ਮੋਟਰ ਸੀ, ਇਹ ਵੀ ਮੱਚ ਗਈ ਸੀਗੀ, ਇਹ ਵੀ ਨਵੀਂ ਪਾਈ ਹੈਗੀ। ਉਹ ਖੇਤ ਵਾਲੀ ਦਿਖਾ ਕੇ ਆਇਆ ਬਾਈ, ਉਹ ਹਫ਼ਤੇ ਬਾਅਦ ਮੱਚ ਗਈ, ਦੁਬਾਰੇ ਫਿਰ ਅੱਜ ਨਵੀਂ ਪਾਈ ਜਾਂਦੇ ਹੈਗੇ। ਹੁਣ ਖੇਤ ਵਾਲੀ ਇੱਧਰਲੀ ਮੋਟਰ ਤੁਹਾਨੂੰ ਮੈਂ ਮਾਡਲ ਸਕੂਲ ਵਾਲੀ ਦਿਖਾਊਂਗਾ। ਦੋ ਵਾਰੀ ਉਹ ਉਹਦਾ ਇੱਕ ਹਾੜ ਤੋਂ ਇੱਕ ਦਿਨ ਪਹਿਲਾਂ ਪਾਈ ਸੀਗੀ, ਹਾਂ ਪੁਰਾਣਾ ਆਪਣਾ ਬੰਦਾ ਹੁੰਦਾ ਜਦੋਂ ਉਦੋਂ ਪਾਈ ਸੀਗੀ ਇੱਕ ਦਿਨ ਪਹਿਲਾਂ। ਅਤੇ ਪਰਸੋਂ ਬਾਈ ਉਹ ਰੁਕ ਗਈ, ਉਹਦਾ ਵੀ ਤੁਹਾਨੂੰ ਦੱਸੂ ਵੀ ਕੀ ਚੱਕਰ ਹੋਇਆ। ਅਤੇ ਦੋ ਦਿਨ ਅਸੀਂ ਖੁਰਚਦੇ ਰਹੇ ਅਤੇ ਸਾਡਾ ਜਿਹੜਾ ਪਾਣੀ ਦੀ ਵਾਰੀ ਸੀ ਉਹ ਅੱਠ ਘੰਟੇ ਵਾਲੀ ਮੋਟਰ ਉੱਧਰ, ਅਤੇ ਉਹ ਸਾਡੀ ਮਰਦੀ ਰਹੀ।
ਤੇ ਬਾਈ ਤੀਜੀ ਮੋਟਰ ਸੀਗੀ ਆਪਣੀ ਆਹ ਜਿਹੜੀ ਹੁਣ ਚੱਲੀ ਜਾਂਦੀ ਹੈਗੀ। ਕੀ ਹੋਇਆ, ਪਹਿਲਾਂ ਤਾਂ ਇਹ ਵਧੀਆ ਚੱਲਦੀ ਚੱਲਦੀ ਮੱਚ ਗਈ, ਹਜੇ ਪਾਈ ਨੂੰ ਚੌਦਾਂ ਦਿਨ ਹੀ ਹੋਏ ਸੀ, ਫੇਰ ਰੁਕ ਗਈ। ਰੁਕੀ ਵੀ ਤੇ ਫਿਰ ਅਸੀਂ ਮਿਸਤਰੀ ਸੱਦਿਆ ਤੇ ਉਹਨੇ ਆਟੋ ਕੱਟ ਬਦਲਤਾ, ਫਿਊਜ਼ ਫਾਜ ਬਦਲਤੇ, ਫੇਰ ਵੀ ਨਹੀਂ ਚੱਲੀ। ਉਦੋਂ ਬਾਅਦ ਚ ਬਾਈ ਚੱਕਰ ਪੁੱਠੇ ਸਿੱਧੇ ਕਰਕੇ ਦੇਖੇ ਵੀ ਕਈ ਵਾਰੀ ਚੱਕਰ ਪੁੱਠੇ ਆ ਜਾਂਦੀ ਹੈ ਲਾਈਟ, ਫੇਰ ਵੀ ਨਹੀਂ ਚੱਲੀ। ਉਦੋਂ ਬਾਅਦ ਚ ਟਰਾਂਸਫਾਰਮ ਵਾਲਿਆਂ ਨੂੰ ਫੋਨ ਕਰਿਆ ਵੀ ਕੀ ਹੈ ਟਰਾਂਸਫਾਰਮ 'ਚ ਕੋਈ ਫਾਲਟ ਹੋਵੇ, ਵੀ ਇੱਧਰ ਲਾਈਟ ਘੱਟ ਆਉਂਦੀ ਸੀਗੀ, ਚੈੱਕ ਕਰੀ ਜਦੋਂ ਉਹ ਵੀ ਕੋਈ ਨੁਕਸ ਨਾ ਨਿਕਲਿਆ। ਫਿਰ ਮਹਿਕਮੇ ਵਾਲਿਆਂ ਨੂੰ ਫੋਨ ਕਰਿਆ, ਉਹ ਕਹਿੰਦੇ ਬਾਈ ਜਦੋਂ ਤਿੰਨੇ ਫੇਸਾਂ 'ਚ ਲਾਈਟ ਆਉਂਦੀ ਹੈ ਵੀ ਇੱਧਰੋਂ ਸਹੀ ਹੈਗੀ। ਤੇ ਬਾਈ ਅਸੀਂ ਦੋ ਦਿਨ ਮੱਥਾ ਮਾਰਦੇ ਰਹੇ, ਇੱਕ ਦਿਨ ਤਾਂ ਰਾਤ ਨੂੰ ਦਸ ਗਿਆਰਾਂ ਵਜੇ ਗਏ ਘਰੇ ਸਾਰਾ, ਕਿਉਂ ਲਾਈਟ ਰਾਤ ਨੂੰ ਆਉਣੀ ਸੀਗੀ, ਮੱਥਾ ਮਾਰ ਕੇ। ਤੇ ਹੋਇਆ ਕੀ ਸੀਗਾ, ਜਦੋਂ ਲਾਸਟ 'ਚ ਫੇਰ ਬਿਜਲੀ ਮਹਿਕਮੇ ਵਾਲਿਆਂ ਨੂੰ ਫੋਨ ਕਰਿਆ, ਮੈਂ ਕਿਹਾ ਬਾਈ ਬਣ ਕੇ ਯਾਰ ਬੰਦਾ ਭੇਜ ਦਿਓ, ਸਾਡੀਆਂ ਦੋ ਵਾਰੀਆਂ ਮਰ ਗਈਆਂ। ਤੇ ਉਹਨਾਂ ਨੇ ਬੰਦਾ ਭੇਜਿਆ ਬਾਈ, ਧੰਨਵਾਦ ਬਾਈਆਂ ਦਾ ਜਿਹੜੇ ਟਿੱਬੀ ਸਰ ਫੀਡਰ 'ਤੇ ਕੰਮ ਕਰਦੇ ਹੈਗੇ। ਤੇ ਨੁਕਸ ਕੀ ਸੀਗਾ, ਨੁਕਸ ਜਿਹੜਾ ਹੱਡ ਹੈਗਾ ਸੁੱਚ ਵਾਲਾ, ਇਹ ਦੋ ਉਂਗਲਾਂ ਥੱਲੇ ਨੂੰ ਹੋਇਆ ਹੋਇਆ ਸੀਗਾ। ਉਹਨੇ ਆ ਕੇ ਬਾਈ ਨੇ ਨਟ ਢਿੱਲੇ ਕਰੇ, ਦੋ ਮਾਰੇ ਹਥੌੜੇ, ਤਾਹਾਂ ਕਰਕੇ ਫੇਰ ਇਹ ਆਪਣਾ ਅੱਡਾ ਕੱਸਤਾ ਤੇ ਸੁੱਚ ਲਾਤੀ। ਤੇ ਉਹ ਪੱਤੀਆਂ ਸੀ ਜਿਹੜੀਆਂ ਇੱਕ ਸਪਾਰਕ ਮਾਰਦੀ ਸੀ, ਉਹ ਕੰਮ ਕਰਦੀ ਨਹੀਂ ਸੀ ਤਾਂ ਕਰਕੇ, ਤੇ ਉਹ ਸੈੱਟ ਹੋ ਗਈਆਂ ਤੇ ਮੋਟਰ ਗਈ ਚੱਲ ਹੈਂ। ਤੇ ਬਾਈ ਉਹੀ ਗੱਲ ਕਰਦੇ ਆ ਫਿਰ ਵੀ ਬਾਈ ਬਣ ਕੇ ਯਾਰ ਜੇ ਕੋਈ ਪਹਿਲਾਂ ਝੋਨਾ ਲਾ ਲੈਂਦਾ ਹੈਗਾ, ਚਾਹੇ ਕੋਈ ਫਸਲ ਬੀਜ ਲੈਂਦਾ ਹੈਗਾ, ਉਹ ਤੇ ਯਾਰ ਐਂ ਦੰਦ ਜਿਹਾ ਨਾ ਮਾਰਿਆ ਕਰੋ, ਠੀਕ ਹੈ ਨਾ, ਵੀ ਫਲਾਨੇ ਤਾਂ ਲਾਤਾ ਯਾਰ, ਫਲਾਨੇ ਨੇ ਐਂ ਕਰਤਾ। ਉਹ ਬਾਈ ਅਗਲੇ ਦੀ ਮਿਹਨਤ ਹੈ, ਜਦੋਂ ਪਹਿਲਾਂ ਬੰਦੇ ਮਿਲ ਗਏ ਚਾਹੇ ਪਹਿਲਾਂ ਫੱਕੀ ਲਾਈ ਵੀ ਹੈ ਤਾਂ ਪਹਿਲਾਂ ਲੱਗਦਾ। ਕਈ ਭਰਾ ਲੇਟ ਲਾਉਂਦੇ ਆ, ਕੋਈ ਬੀਜ ਇਹੋ ਜਿਹੇ ਹੁੰਦੇ ਆ ਹੈ ਨਾ। ਤੇ ਬਾਈ ਫਿਰ ਉਹ ਤੋਂ ਬਾਅਦ 'ਚ ਮੋਟਰ ਤਾਂ ਨਹੀਂ ਅਸੀਂ ਕੱਢੀ ਇਹ, ਤੇ ਉਹ ਅੱਡੇ 'ਚ ਨੁਕਸ ਸੀਗਾ, ਅੱਡੇ ਦਾ ਕਰਕੇ ਲਾਈਟ ਸੀ ਚੱਲ ਪਈ। ਤੇ ਉਦੋਂ ਬਾਅਦ 'ਚ ਬਾਈ ਜਮਾਂ ਵਧੀਆ ਟਿਕੀ ਵੀ ਚੱਲੀ ਜਾਂਦੀ ਹੈ ਬਾਬੇ ਦੀ ਕਿਰਪਾ ਨਾਲ। ਤੇ ਹਰੇਕ ਮੋਟਰ ਸਾਡੇ ਤਾਂ ਐਤਕੀ ਉਹੀ ਗੱਲ ਫੇਰ ਆਈ ਹੈ, ਦੋ ਦੋ ਵਾਰੀ ਕੰਮ ਕਰਾਉਣ ਵਾਲਾ ਕੰਮ ਹੋਇਆ ਪਿਆ ਸੀਗਾ। ਤੇ ਧੰਨਵਾਦ ਬਾਈ ਤੁਹਾਡਾ ਸਾਰਿਆਂ ਦਾ। ਬਾਈ ਫਿਊਜ਼ ਫਾਜ ਦੇਖ ਕੇ ਲਾਇਆ ਕਰੋ, ਜੇ ਵੱਡਾ ਮੋਟਾ ਪਤਲਾ ਲੱਗ ਗਿਆ ਤਾਂ ਵੀ ਖਰਾਬ ਹੋ ਜਾਂਦੀ ਹੈ ਮੋਟਰ। ਤੇ ਕੱਲ੍ਹ ਹੁਣ ਲਿਆ ਕੇ ਉੱਥੇ ਸਾਡੇ ਤਾਂ ਸਟਾਰਟਰ ਆ ਜਿਹੜਾ ਸੁੱਕਾ ਲਾਇਆ ਗਾ, ਤਾਂ ਕਿ ਜਿਹੜੀ ਮੋਟਰ ਹੈ ਉਹ ਖਰਾਬ ਹੋਣ ਤੋਂ ਬਚਾਅ ਹੋ ਹੋ ਸਕੇ। ਸੋ ਬਾਈ ਧੰਨਵਾਦ ਸਾਰੇ ਭਰਾਵਾਂ ਦਾ, ਸਤਿ ਸ੍ਰੀ ਅਕਾਲ ਜੀ।
ਬਾਈ ਅੱਜ ਤਾਂ ਉਹ ਗੱਲ ਸੱਚ ਹੀ ਹੋ ਗਈ ਵੀ ਕੋਈ ਜਿਵੇਂ ਕਹਿੰਦੇ ਨਾ ਜਾਦੂ ਟੂਣਾ ਕਰਿਆ ਵਾ ਜਾਂ ਫਿਰ ਕੋਈ ਕੁਛ ਮਗਰ ਲਾਇਆ ਵਾ ਹੁੰਦਾ ਹੈ। ਆਹ ਦੇਖੋ, ਪਹਿਲਾਂ ਤਾਂ ਅਸੀਂ ਅੱਜ ਗਏ ਸਪਰੇਅ ਕਰਨ, ਆਹ ਟਾਇਰ ਦੇਖ ਲਓ, ਟਾਇਰ ਦੀ ਹਵਾ ਨਿਕਲ ਗਈ ਟਰੈਕਟਰ ਦੇ ਦੀ। ਫਿਰ ਚੱਲ ਚਾਰ ਕਿੱਲਿਆਂ ਦੀ ਸਪਰੇਅ ਹੋ ਗਈ, ਕਿੱਲਾ ਕਰਿੰਦਾ ਸੀ, ਵਿੱਚ ਦਵਾਈ ਸੀਗੀ। ਅਤੇ ਆਹ ਖੜ੍ਹਾ ਢੋਲ, ਆਹ ਸਾਰਾ ਢੋਲ ਹੀ ਪਟ ਗਿਆ ਬਾਈ, ਦੇਖ ਆਹ ਲੈ ਧੁਰ ਧਰਾਵੇਂ ਆਹ ਨਿਕਲੀ ਜਾਂਦੀ ਹੈ ਦਵਾਈ ਜਿਹੜੀ ਰਹਿ ਗਈ ਥੱਲੇ ਹੈਂ। ਅਤੇ ਬਾਈ ਅਸੀਂ ਬੇਨਤੀ ਕਰਦੇ ਆਂਗੇ ਵੀ ਬਾਈ ਹੱਥੋਂ ਹੱਥ ਬਣਾ ਲਓ, ਸਾਡੇ 'ਤੇ ਬਾਈ ਦੰਦ ਨਾ ਮਾਰਿਆ ਕਰੋ ਲੋਕੋ। ਅਸੀਂ ਕਿਸੇ ਨੂੰ ਚੰਗਾ ਨਹੀਂ ਕਹਿੰਦੇ, ਮਾੜਾ ਨਹੀਂ ਕਹਿੰਦੇ, ਠੀਕ ਹੈ ਨਾ। ਅਤੇ ਨਾ ਹੀ ਕਿਸੇ ਦਾ ਕਿਤੇ ਕੋਈ ਮਾੜਾ ਕਰਿਆ ਗਾ, ਨਾ ਕਿਸੇ ਦਾ ਸੋਚਿਆ, ਨਾ ਪਰਮਾਤਮਾ ਕਰਾਵੇ, ਪਰ ਸਾਡੇ 'ਤੇ ਦੰਦ ਨਾ ਮਾਰਿਆ ਕਰੋ ਬਾਈ ਬਣ ਕੇ, ਸਾਡਾ ਖਹਿੜਾ ਛੱਡੋ। ਜਿੱਥੇ ਮਰਜ਼ੀ ਪਾਰਟੀ ਲੈ ਲਓ, ਡਰੀਮਲੈਂਡ 'ਚ ਲੈ ਲਓ, ਮੈਕਡੋਨਾ 'ਚ ਲੈ ਲਓ, ਕੇ ਐਫ ਸੀ 'ਚ ਲੈ ਲਓ, ਜੇ ਕੋਈ ਚੰਡੀ ਚੁੰਡੀਗੜ੍ਹ ਲੈਣੀ ਹੈ ਪਾਰਟੀ ਤਾਂ ਉੱਥੇ ਲੈ ਲਓ ਬਾਈ ਬਣ ਕੇ, ਸਾਡਾ ਖਹਿੜਾ ਛੱਡੋ। ਹੈਂ, ਜਿਹੜਾ ਨੇ ਇਹ ਕੁਛ ਕਰਾਇਆ ਵਾ ਸਾਡੇ ਤਾਂ ਯਾਰ ਇੱਕ ਦਿਨ ਵੀ ਨਹੀਂ ਪੈਂਦਾ ਯਾਰ ਨੁਕਸਾਨ ਕਿੰਨੂੰ ਇੱਕ ਦਿਨ। ਕੱਲ੍ਹ ਮੋਟਰ ਪਾ ਕੇ ਹਟੇ ਆਂ, ਉਹ ਮੱਚ ਗਈ ਸੀ ਤੀ ਦੂਜੀ ਵਾਰੀ, ਅਤੇ ਅੱਜ ਹੁਣ ਸਪਰੇਅ ਕਰਨ ਗਏ, ਪਹਿਲਾਂ ਟਾਇਰ ਦੀ ਹਵਾ ਨਿਕਲ ਗਈ, ਉਹ ਦੇਖ ਲਓ। ਅਤੇ ਹੁਣ ਜਾ ਕੇ ਹਜੇ ਕਿੱਲੇ ਡੂਢ ਕਿੱਲੇ ਦੀ ਦਵਾਈ ਵਿੱਚ ਸੀਗੀ, ਇਹ ਸਾਰਾ ਢੋਲ ਪਾਟ ਗਿਆ। ਲੈ ਢੋਲ ਹੀ ਪਾਟ ਗਿਆ, ਹੋਰ ਤਾਂ ਦੱਸ। ਲੈ ਬਾਈ ਬਣ ਕੇ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਇਹੋ ਜਿਹੇ ਘਟੀਆ ਕੰਮ ਨਾ ਕਰਿਆ ਕਰੋ। ਪਰਮਾਤਮਾ ਤੋਂ ਮੰਗੋ ਬਈ ਸਿੱਧੀ ਨੀਤ ਨਾਲ, ਠੀਕ ਹੈ ਨਾ। ਧੰਨਵਾਦ ਬਾਈ ਸਾਰਿਆਂ ਦਾ।